ਤਾਂ ਗਰਮੀ ਦਾ ਕਹਿਰ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਜਿੱਥੇ ਲੋਕਾਂ ਨੂੰ ਆ ਜਿਹੜਾ ਗਰਮੀ ਦੇ ਕਹਿਰ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਜੀਵ ਜੰਤੂ ਤੇ ਆਸ-ਪਾਸ ਦੀਆਂ ਚੀਜ਼ਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਹੀ ਜ਼ਿਆਦਾ ਪ੍ਰਭਾਵਿਤ ਹੋ ਰਹੀਆਂ ਨੇ। ਤਾਂ ਬਿਲਕੁਲ ਸਾਨੂੰ ਸਾਰਿਆਂ ਨੂੰ ਬਿਜਲੀ ਪ੍ਰੋਵਾਈਡ ਕਰਨ ਵਾਲੇ, ਸਾਨੂੰ ਸਾਰਿਆਂ ਨੂੰ ਬਿਜਲੀ ਦੇਣ ਵਾਲੇ ਜਿਹੜੇ ਟਰਾਂਸਫਰ ਨੇ, ਗਰਮੀ ਦੇ ਕਾਰਨ ਉਹ ਵੀ ਬੇਹੱਦ ਗਰਮ ਹੋ ਚੁੱਕੇ ਨੇ। ਤਾਂ ਬਿਲਕੁਲ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਨੇ ਜਿਹੜੀਆਂ ਪਾਵਰ ਹਾਊਸ ਦੀਆਂ ਤਸਵੀਰਾਂ ਨੇ। ਤਾਂ ਟਰਾਂਸਫਾਰਮਰ ਗਰਮੀ ਦੇ ਕਾਰਨ ਇੰਨੇ ਕੁ ਜ਼ਿਆਦਾ ਗਰਮ ਹੋ ਚੁੱਕੇ ਨੇ ਕਿ ਉਹ ਚੱਲਣਾ ਬੰਦ ਹੋ ਜਾਂਦੇ ਨੇ ਤੇ ਉਸ ਨੂੰ ਹੋਰ ਤਰੀਕੇ ਦੇ ਨਾਲ ਠੰਡਾ ਕੀਤਾ ਜਾਂਦਾ। ਤਾਂ ਕਿਸ ਤਰੀਕੇ ਦੇ ਨਾਲ ਠੰਡਾ ਕੀਤਾ ਜਾਂਦਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਾਵਰ ਹਾਊਸ ਦੇ ਵਿੱਚ ਕੂਲਰ ਲਗਾਏ ਗਏ ਨੇ। ਤਾਂ ਜੀ ਹਾਂ, ਕੂਲਰ ਚਲਾ ਕੇ ਜਿਹੜੇ ਟਰਾਂਸਫਾਰਮਰ ਨੇ ਉਹਨਾਂ ਨੂੰ ਠੰਡਾ ਕੀਤਾ ਜਾ ਰਿਹਾ। ਤਾਂ ਬਿਲਕੁਲ ਤਸਵੀਰਾਂ ਨੇ ਜਿਹੜੀਆਂ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਗਰਮੀ ਨੇ 46 ਸਾਲ ਦਾ ਰਿਕਾਰਡ ਤੋੜਿਆ। ਇੰਨੀ ਜ਼ਿਆਦਾ ਭਿਆਨਕ ਗਰਮੀ, ਇੰਨਾ ਜ਼ਿਆਦਾ ਗਰਮੀ ਦਾ ਕਹਿਰ ਅਸੀਂ ਜਿਹੜੇ ਇਨਸਾਨ ਆ ਉਹ ਵੀ ਬਰਦਾਸ਼ਤ ਨਹੀਂ ਕਰ ਪਾ ਰਹੇ ਤੇ ਕਿਤੇ ਨਾ ਕਿਤੇ ਟਰਾਂਸਫਾਰਮਰਾਂ ਨੂੰ ਵੀ ਠੰਡਾ ਕਰਨ ਦੇ ਲਈ ਹੁਣ ਕੂਲਰਾਂ ਦਾ ਇਸਤੇਮਾਲ ਕੀਤਾ ਜਾ ਰਿਹਾ। ਤਾਂ ਤੁਸੀਂ ਵੀ ਤਸਵੀਰਾਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਇੰਨੀ ਜ਼ਿਆਦਾ ਗਰਮੀ, 46 ਸਾਲਾਂ ਦਾ ਰਿਕਾਰਡ ਹੈ ਜਿਹੜਾ ਟੁੱਟਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਟਰਾਂਸਫਾਰਮ ਨੂੰ ਠੰਡਾ ਕਰਨ ਦੇ ਲਈ ਇੱਕ ਨਹੀਂ, ਦੋ ਨਹੀਂ, ਸਗੋਂ ਕੂਲਰ ਹੀ ਕੂਲਰ ਦਿਖਾਈ ਦਿੰਦੇ ਨੇ, ਤਾਂ ਕਿ ਜੋ ਟਰਾਂਸਫਾਰਮਰ ਨੇ ਉਹ ਜਲਦੀ ਤੋਂ ਜਲਦੀ ਠੰਡੇ ਹੋ ਸਕਣ ਤੇ ਸਾਨੂੰ ਬਿਜਲੀ ਹੈ ਜਿਹੜੀ ਉਹ ਦੇ ਸਕਣ। ਤਾਂ ਕਿਸ ਤਰੀਕੇ ਦੇ ਨਾਲ ਗਰਮੀ ਨੇ ਆਪਣਾ ਕਹਿਰ ਦਿਖਾਇਆ ਹੈ, ਆਪਣਾ ਕਹਿਰ ਢਾਇਆ ਹੈ ਸਾਡੇ ਦੇ ਉੱਤੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਗਰਮੀ ਦਾ ਕਹਿਰ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਜਿੱਥੇ ਲੋਕਾਂ ਨੂੰ ਆ ਜਿਹੜਾ ਗਰਮੀ ਦੇ ਕਹਿਰ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਜੀਵ ਜੰਤੂ ਤੇ ਆਸ-ਪਾਸ ਦੀਆਂ ਚੀਜ਼ਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਹੀ ਜ਼ਿਆਦਾ ਪ੍ਰਭਾਵਿਤ ਹੋ ਰਹੀਆਂ ਨੇ। ਤਾਂ ਬਿਲਕੁਲ ਸਾਨੂੰ ਸਾਰਿਆਂ ਨੂੰ ਬਿਜਲੀ ਪ੍ਰੋਵਾਈਡ ਕਰਨ ਵਾਲੇ, ਸਾਨੂੰ ਸਾਰਿਆਂ ਨੂੰ ਬਿਜਲੀ ਦੇਣ ਵਾਲੇ ਜਿਹੜੇ ਟਰਾਂਸਫਰ ਨੇ, ਗਰਮੀ ਦੇ ਕਾਰਨ ਉਹ ਵੀ ਬੇਹੱਦ ਗਰਮ ਹੋ ਚੁੱਕੇ ਨੇ। ਤਾਂ ਬਿਲਕੁਲ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਨੇ ਜਿਹੜੀਆਂ ਪਾਵਰ ਹਾਊਸ ਦੀਆਂ ਤਸਵੀਰਾਂ ਨੇ। ਤਾਂ ਟਰਾਂਸਫਾਰਮਰ ਗਰਮੀ ਦੇ ਕਾਰਨ ਇੰਨੇ ਕੁ ਜ਼ਿਆਦਾ ਗਰਮ ਹੋ ਚੁੱਕੇ ਨੇ ਕਿ ਉਹ ਚੱਲਣਾ ਬੰਦ ਹੋ ਜਾਂਦੇ ਨੇ ਤੇ ਉਸ ਨੂੰ ਹੋਰ ਤਰੀਕੇ ਦੇ ਨਾਲ ਠੰਡਾ ਕੀਤਾ ਜਾਂਦਾ। ਤਾਂ ਕਿਸ ਤਰੀਕੇ ਦੇ ਨਾਲ ਠੰਡਾ ਕੀਤਾ ਜਾਂਦਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਾਵਰ ਹਾਊਸ ਦੇ ਵਿੱਚ ਕੂਲਰ ਲਗਾਏ ਗਏ ਨੇ। ਤਾਂ ਜੀ ਹਾਂ, ਕੂਲਰ ਚਲਾ ਕੇ ਜਿਹੜੇ ਟਰਾਂਸਫਾਰਮਰ ਨੇ ਉਹਨਾਂ ਨੂੰ ਠੰਡਾ ਕੀਤਾ ਜਾ ਰਿਹਾ। ਤਾਂ ਬਿਲਕੁਲ ਤਸਵੀਰਾਂ ਨੇ ਜਿਹੜੀਆਂ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਗਰਮੀ ਨੇ 46 ਸਾਲ ਦਾ ਰਿਕਾਰਡ ਤੋੜਿਆ। ਇੰਨੀ ਜ਼ਿਆਦਾ ਭਿਆਨਕ ਗਰਮੀ, ਇੰਨਾ ਜ਼ਿਆਦਾ ਗਰਮੀ ਦਾ ਕਹਿਰ ਅਸੀਂ ਜਿਹੜੇ ਇਨਸਾਨ ਆ ਉਹ ਵੀ ਬਰਦਾਸ਼ਤ ਨਹੀਂ ਕਰ ਪਾ ਰਹੇ ਤੇ ਕਿਤੇ ਨਾ ਕਿਤੇ ਟਰਾਂਸਫਾਰਮਰਾਂ ਨੂੰ ਵੀ ਠੰਡਾ ਕਰਨ ਦੇ ਲਈ ਹੁਣ ਕੂਲਰਾਂ ਦਾ ਇਸਤੇਮਾਲ ਕੀਤਾ ਜਾ ਰਿਹਾ। ਤਾਂ ਤੁਸੀਂ ਵੀ ਤਸਵੀਰਾਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਇੰਨੀ ਜ਼ਿਆਦਾ ਗਰਮੀ, 46 ਸਾਲਾਂ ਦਾ ਰਿਕਾਰਡ ਹੈ ਜਿਹੜਾ ਟੁੱਟਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਟਰਾਂਸਫਾਰਮ ਨੂੰ ਠੰਡਾ ਕਰਨ ਦੇ ਲਈ ਇੱਕ ਨਹੀਂ, ਦੋ ਨਹੀਂ, ਸਗੋਂ ਕੂਲਰ ਹੀ ਕੂਲਰ ਦਿਖਾਈ ਦਿੰਦੇ ਨੇ, ਤਾਂ ਕਿ ਜੋ ਟਰਾਂਸਫਾਰਮਰ ਨੇ ਉਹ ਜਲਦੀ ਤੋਂ ਜਲਦੀ ਠੰਡੇ ਹੋ ਸਕਣ ਤੇ ਸਾਨੂੰ ਬਿਜਲੀ ਹੈ ਜਿਹੜੀ ਉਹ ਦੇ ਸਕਣ। ਤਾਂ ਕਿਸ ਤਰੀਕੇ ਦੇ ਨਾਲ ਗਰਮੀ ਨੇ ਆਪਣਾ ਕਹਿਰ ਦਿਖਾਇਆ ਹੈ, ਆਪਣਾ ਕਹਿਰ ਢਾਇਆ ਹੈ ਸਾਡੇ ਦੇ ਉੱਤੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ।